ਸਤਿ ਸ੍ਰੀ ਅਕਾਲ ਦੋਸਤੋ, ਬੱਲੇ ਬੱਲੇ ਵਲੋਗ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਜਿਹੜੀ ਤੁਸੀਂ 3-4 ਦਿਨ ਪਹਿਲਾਂ ਯਾਨੀ 14 ਤਰੀਕ ਨੂੰ ਕੁਸ਼ਤੀ ਦੇਖੀ ਸੀ, ਪਿੰਡ ਕੱਲੋਵਾਲ ਨੀਅਰ ਦਸੂਹਾ ਜਿਹੜੀ ਹੋਈ ਸੀ, ਉਹ ਕੁਸ਼ਤੀ ਤੁਸੀਂ ਸਾਰਿਆਂ ਨੇ ਦੇਖੀ। ਇੱਕ ਨਵੀਂ ਉਮਰ ਦਾ ਨਵਾਂ ਮੁੰਡਾ, ਜਿਹਦਾ ਕਿ ਬਿਲਕੁਲ ਪਰਸਨੈਲਿਟੀ ਜੱਸਾ ਪੱਟੀ ਦੀ ਟੂ ਕਾਪੀ, ਸਿੱਖ ਸਰਦਾਰ ਮੁੰਡਾ ਔਰ ਸਿਰ ਤੇ ਕੇਸ ਨੇ ਔਰ ਦਾੜੀ ਮੁੱਛ ਪੂਰੀ, ਬਹੁਤ ਸੋਹਣਾ ਗੱਭਰੂ ਹੈ ਨਵੀਂ ਉਮਰ ਦਾ, 20-22 ਸਾਲਾਂ ਦਾ, ਜਿਹਦਾ ਨਾਮ ਹੈ gurjit magrod। ਇਹ ਇੱਕ ਐਮਰਜਿੰਗ ਪਲੇਅਰ, ਐਮਰਜਿੰਗ ਪਹਿਲਵਾਨ ਸਮਝ ਲਓ। ਇਸ ਸਾਲ ਇਹਨਾਂ ਨੇ ਜਿੰਨੀਆਂ ਵੀ ਕੁਸ਼ਤੀਆਂ ਲੜੀਆਂ, ਬਹੁਤ ਹੀ ਸ਼ਾਨਦਾਰ ਲੜੀਆਂ। ਸੋ ਇਹ ਵੀਡੀਓ ਮੈਂ ਤਾਂ ਬਣਾ ਰਿਹਾ ਕਿ ਜਦੋਂ ਕਿਸੇ ਖਿਡਾਰੀ ਦੇ ਨਾਲ ਜਾਂ ਕਿਸੇ ਪਲੇਅਰ ਦੇ ਨਾਲ ਧੱਕਾ ਹੋ ਜਾਂਦਾ ਤਾਂ ਉਹ ਬਹੁਤ ਹੀ ਜ਼ਿਆਦਾ ਦਿਲ ਟੁੱਟਦਾ ਹੈ ਔਰ ਬੁਰਾ ਲੱਗਦਾ ਹੈ। ਇੱਥੇ ਧੱਕਾ ਹੋਇਆ, ਇਹਨਾਂ ਦੀ ਕੁਸ਼ਤੀ ਵੱਜੀ ਸੀਗੀ ਪਰਮਿੰਦਰ ਪੱਟੀ। ਪਰਮਿੰਦਰ ਪੱਟੀ ਬਹੁਤ ਹੀ ਸ਼ਾਨਦਾਰ ਕੁਸ਼ਤੀ ਲੜਦਾ ਔਰ ਤੇਜ਼ ਤਰਰਾਰ ਲੜਦਾ, ਮਿੰਟਾਂ ਸਕਿੰਟਾਂ ਵਿੱਚ ਫੈਸਲਾ ਕਰ ਦਿੰਦਾ ਕੁਸ਼ਤੀ ਦਾ ਤੇ ਬਹੁਤ ਵਧੀਆ ਅਖਾੜੇ ਤੋਂ ਆ, ਉਹ ਬਹੁਤ ਫੁਰਤੀਲਾ ਪਹਿਲਵਾਨ ਹੈ। ਪਰ ਉਹਦੀ ਵੀ ਉਮਰ 20-25 ਸਾਲ ਹੀ ਹੈ, ਜੋੜੀ ਵਧੀਆ ਸੀਗੀ। ਇਹਦੇ ਵਿੱਚ ਮੈਂ ਅੰਪਾਇਰ ਸਾਹਿਬ ਨੂੰ ਬੇਨਤੀ ਕਰਦਾ ਕਿ ਉਹਨਾਂ ਨੇ ਕੁਸ਼ਤੀ ਵਿੱਚ ਦੇਖਿਆ ਤਾਂ ਦੇਖਿਆ ਕਿ ਇਹ ਦੇਖੋ ਕਿੰਨਾ ਮਿਹਨਤ ਕਰਦੇ ਨੇ ਪਹਿਲਵਾਨ, ਕਿੰਨੀ ਜ਼ਬਰਦਸਤ ਹਾਰਡ ਵਰਕਿੰਗ ਕਰਦੇ ਨੇ, ਕਿੰਨੀਆਂ ਖੁਰਾਕਾਂ ਅਮੀਰੀ ਗਰੀਬੀ ਦੇ ਵਿੱਚੋਂ ਵਿਚਰਦੇ ਹੋਏ ਇੱਥੋਂ ਤੱਕ ਪਹੁੰਚਦੇ ਨੇ। ਤਾਂ ਜਦੋਂ ਕਿਸੇ ਪਹਿਲਵਾਨ ਨਾਲ ਧੱਕਾ ਹੋ ਜਾਏ ਤਾਂ ਬਹੁਤ ਬੁਰਾ ਲੱਗਦਾ। ਇੱਥੇ gurjit magrod ਨਾਲ ਧੱਕਾ ਹੋ ਗਿਆ, ਇੱਕ ਹੀ ਸਕਿੰਟ ਦੇ ਵਿੱਚ ਬਾਜੀ ਪਲਟ ਗਈ। ਜਦੋਂ ਕੁਸ਼ਤੀ ਉਹ ਮਾਰ ਜਾਂਦਾ ਹੈ ਔਰ ਪਰਮਿੰਦਰ ਪੱਟੀ ਇੱਕਦਮ ਮੈਦਾਨ 'ਚੋਂ ਜਿੱਤ ਦੀ ਝੰਡਾ ਲਹਿਰਾਉਂਦਾ ਹੋਊਗਾ, ਬਾਹਾਂ ਖੜੀਆਂ ਕਰਕੇ ਬਾਹਰ ਨੂੰ ਭੱਜਦਾ, ਤਾਂ ਰੈਫਰੀ ਉਹਦੇ ਵੱਲ ਦੇਖਦਾ ਰਹਿ ਜਾਂਦਾ, ਕੋਈ ਡਿਸੀਜਨ ਨਹੀਂ ਲੈ ਪਾਇਆ। ਰੈਫਰੀ ਨੂੰ ਐਦਾਂ ਲੱਗਿਆ ਕਿ ਇਹ ਵਾਕਈ ਚਿੱਤ ਹੋ ਗਈ, ਪਰ ਮੈਂ ਤੁਹਾਨੂੰ ਇਹਦਾ ਰਿਵਿਊ ਤਾਂ ਕਰ ਰਿਹਾ। ਬਿਲਕੁਲ ਸਲੋ ਮੋਸ਼ਨ ਵਿੱਚ ਦੇਖੋ ਕਿ ਜਦੋਂ ਪਰਮਿੰਦਰ ਪੱਟੀ ਵਾਲਾ gurjit magrod ਤੇ ਦਾ ਮਾਰਦਾ, ਉਹਨੂੰ ਘੁਮਾ ਕੇ ਸੁੱਟਦਾ, ਤਾਂ gurjit magrod ਉਹ ਬਣਾ ਲੈਂਦਾ ਜਿਹਨੂੰ ਬ੍ਰਿਜ ਕਹਿੰਦੇ ਨੇ, ਯਾਨੀ ਗਰਦਨ ਦੇ ਉੱਪਰ ਸਾਰੇ ਸਰੀਰ ਨੂੰ ਇੱਕਦਮ ਤੀਰ ਕਮਾਨ ਵਾਂਗੂ ਗੋਲ ਕਰ ਲੈਣਾ। ਜਦੋਂ ਜਿੰਨਾ ਚਿਰ ਪਹਿਲਵਾਨ ਦੇ ਦੋਨੇ ਕੰਧੇ ਨਹੀਂ ਲੱਗਦੇ, ਉਨਾ ਚਿਰ ਉਹ ਪਹਿਲਵਾਨ ਹਾਰਿਆ ਨਹੀਂ ਮੰਨਿਆ ਜਾਂਦਾ। ਤਾਂ ਤੁਸੀਂ ਇਹਦੇ ਵਿੱਚ ਸਲੋ ਮੋਸ਼ਨ ਵਿੱਚ ਦੇਖ ਰਹੇ ਹੋ ਕਿ gurjit magrod ਦੇ ਕੰਧੇ ਤਾਂ ਲੱਗੇ ਹੀ ਨਹੀਂ ਹੈਗੇ ਔਰ ਇਹ ਜਿਹੜੇ ਰੈਫਰੀ ਨੇ, ਰੈਫਰੀ ਨੂੰ ਸਿਰ ਤੇ ਖਿਲਾਰਿਆ ਜਾਂਦਾ ਹੈ। ਇਹ ਇਹਨਾਂ ਦਾ ਇੱਕ ਹੱਕ ਸੱਚ ਦੀ ਗੱਲ ਕਰਨੀ ਹੁੰਦੀ ਹੈ ਔਰ ਕਿਸੇ ਪਹਿਲਵਾਨ ਦੀ, ਕਿਸੇ ਖਿਡਾਰੀ ਦੀ ਜਿਹੜੀ ਇੱਜ਼ਤ ਮੰਨ ਲਓ ਜਾਂ ਉਹਦੀ ਜਿਹੜੀ ਆਉਣ ਵਾਲਾ ਸਮਾਂ ਹੁੰਦਾ ਹੈ, ਇਹਨਾਂ ਦੇ ਹੱਥ ਵਿੱਚ ਹੁੰਦਾ ਹੈ, ਤਾਂ ਇਹਨਾਂ ਨੂੰ ਕੁਝ ਦੇਖਣਾ ਚਾਹੀਦਾ ਹੈ। ਮੇਰੀ ਦੰਗਲ ਕਮੇਟੀਆਂ ਅੱਗੇ ਅਪੀਲ ਹੈ ਕਿ ਜਿੰਨੇ ਵੀ ਤੁਸੀਂ ਆਪਣੇ ਜੱਜਮੈਂਟ ਵਾਸਤੇ ਅੰਪਾਇਰ ਖੜੇ ਕਰ ਦਿਓ, ਰੈਫਰੀ ਖੜੇ ਕਰ ਦਿਓ, ਇਹ ਰੈਫਰੀ ਕੁਆਲੀਫਾਈਡ ਹੋਣੇ ਚਾਹੀਦੇ ਨੇ, ਕੁਸ਼ਤੀ ਖੇਡ ਨਾਲ ਜੁੜੇ ਹੋਏ ਹੋਣੇ ਚਾਹੀਦੇ ਨੇ, ਦਿਲ ਦਿਮਾਗ ਤੋਂ ਦਰੁਸਤ ਹੋਣੇ ਚਾਹੀਦੇ ਨੇ, ਉਹਨਾਂ ਦੀ ਨਜ਼ਰ ਬਾਜ ਵਰਗੀ ਹੋਣੀ ਚਾਹੀਦੀ ਹੈ ਤਾਂ ਕਿ ਉਹ ਦੇਖਣ ਚੰਗੀ ਤਰ੍ਹਾਂ ਦੇਖਣ ਕਿ ਇਹ ਵਾਕਈ ਕੁਸ਼ਤੀ ਨਹੀਂ ਹੋਈ ਜਾਂ ਨਹੀਂ ਹੋਈ। ਇਹਨਾਂ ਨੇ ਤਾਂ ਬਸ ਹੱਥ ਪਿੱਛੇ ਕੀਤੇ ਹੋਏ ਨੇ, ਆਮ ਜਿਵੇਂ ਸਧਾਰਨ ਬੰਦਾ ਖੜਿਆ ਹੁੰਦਾ, ਇੱਕ ਮਿੰਟ 'ਚ ਦਾਅ ਲੱਗ ਗਿਆ ਔਰ gurjit magrod ਨੂੰ ਹਾਰਾ ਹੋਇਆ ਕਰਾਰ ਦੇਤਾ, ਪਰ ਉਹਦਾ ਵਿਚਾਰਾ ਹਾਰਿਆ ਹੀ ਨਹੀਂ, ਉਹਦੇ ਨਾਲ ਕਿੰਨਾ ਧੱਕਾ ਹੋ ਗਿਆ। ਇਹ ਹੁਣ gurjit magrod ਨੇ ਵੀ ਇਹਦੇ ਤੇ ਆਪੱਤੀ ਨਹੀਂ ਕੀਤੀ। ਉਹਨੇ ਤਾਂ ਆਪੱਤੀ ਨਹੀਂ ਕੀਤੀ ਵੀ ਉਹਨੂੰ ਪਤਾ ਹੀ ਨਹੀਂ ਲੱਗਿਆ, ਉਹਨੂੰ ਖੁਦ ਇੰਝ ਲੱਗਿਆ ਕਿ ਸ਼ਾਇਦ ਮੇਰੇ ਕੰਧੇ ਲੱਗ ਗਏ ਜਾਂ ਲੱਗ ਗਏ ਹੋਣਗੇ ਜਿਹੜਾ ਅੰਪਾਇਰ ਨੇ ਮੈਨੂੰ ਹਾਰਿਆ ਹੋਇਆ ਕਰਾਰ ਦਿੱਤਾ, ਪਰ ਉਹਦੇ ਵਿਚਾਰੇ ਦੇ ਕੰਧੇ ਨਹੀਂ ਲੱਗੇ। ਔਰ ਇਹ ਇੱਕ ਅੰਪਾਇਰ ਦੀ ਗਲਤੀ ਨੇ ਕਿਸੇ ਮੱਲ ਦੀ ਕੀਤੀ ਹੋਈ ਤਿਆਰੀ, ਖਾਧੀ ਹੋਈ ਖੁਰਾਕ ਔਰ 2-2 ਮਹੀਨੇ ਪਹਿਲਾਂ ਪਹਿਲਵਾਨ ਬੁੱਕ ਹੋ ਜਾਂਦੇ ਨੇ, ਉਹਦੀ ਤਿਆਰੀ ਸਾਰੀ ਮਿੱਟੀ 'ਚ ਮਿਲਾਤੀ। ਮੇਰੀ ਅਪੀਲ ਹੈ ਇਸ ਅੰਪਾਇਰ ਸਾਹਿਬ ਤੱਕ ਜਿਹੜੀ ਹੈ ਵੀਡੀਓ ਜ਼ਰੂਰ ਜਾਏ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਔਰ ਆਪਣੀ ਉਹ ਗਲਤੀ ਦਾ ਅਹਿਸਾਸ ਹੋਵੇ ਔਰ ਫਿਊਚਰ ਵਿੱਚ ਉਹ ਜਿਹੜੀ ਵੀ ਕੁਸ਼ਤੀ ਕਰਾਉਣ ਔਰ ਦੇਖ ਕੇ ਕਰਾਉਣ, ਚੰਗੀ ਤਰ੍ਹਾਂ ਨਜ਼ਰ ਰੱਖਣੀ ਚਾਹੀਦੀ ਹੈ। ਬਾਜ ਵਾਲੀ ਅੱਖ ਹੁੰਦੀ ਹੈ ਅੰਪਾਇਰ ਦੀ ਤੇ ਕੁਸ਼ਤੀ ਦਾ ਇੱਕ ਬਹੁਤ ਹੀ ਨਾਜ਼ੁਕ ਮੋੜ ਤੇ ਖੜੀ ਹੁੰਦੀ ਹੈ। ਜਦੋਂ ਇੱਕ ਮੋਢਾ ਲੱਗਦਾ ਤਾਂ ਦੂਜੇ ਦਾ ਵੇਖਣਾ ਹੁੰਦਾ, ਝੁੱਕ ਕੇ ਵੀ ਅੰਪਾਇਰ ਦੇਖਦੇ ਨੇ। ਖਿਡਾਰੀਆਂ ਦੇ ਨਾਲ ਨਾਲ ਅੰਪਾਇਰ ਦਾ ਦੁੱਗਣਾ ਜ਼ੋਰ ਲੱਗ ਜਾਂਦਾ, ਉਹ ਵੀ ਮੈਦਾਨ ਦੇ ਵਿੱਚ ਕਦੀ ਇੱਧਰ ਭੱਜਦਾ, ਕਦੀ ਇੱਧਰ ਭੱਜਦਾ, ਪਰ ਉਹਦੀ ਨਜ਼ਰ ਹੁੰਦੀ ਹੈ ਪਹਿਲਵਾਨਾਂ ਤੇ। ਇਹਨਾਂ ਨੇ, ਇਸ ਸਾਹਿਬ ਨੇ, ਭਾਈ ਸਾਹਿਬ ਨੇ ਬਿਲਕੁਲ ਹੀ ਗੌਰ ਨਹੀਂ ਕੀਤੀ, ਉਹ gurjit magrod ਵਿਚਾਰਾ ਹਾਰ ਗਿਆ। ਚਲੋ ਫਿਊਚਰ ਵਿੱਚ ਇਹੋ ਜਿਹੀ ਗਲਤੀ ਨਹੀਂ ਹੋਣੀ ਚਾਹੀਦੀ। ਗਲਤੀਆਂ ਦਾ ਪੁਤਲਾ ਇਨਸਾਨ, ਗਲਤੀਆਂ ਹੋ ਜਾਂਦੀਆਂ ਨੇ। ਰਿਵਿਊ ਮੈਂ ਤਾਂ ਕੀਤਾ ਕਿ ਜਿਹਨੂੰ ਮਰਜ਼ੀ ਚੱਕ ਕੇ ਕਮੇਟੀਆਂ ਅੰਪਾਇਰ ਖੜਾ ਕਰ ਦਿੰਦੀਆਂ ਨੇ, ਉਹਨਾਂ ਨੂੰ ਇਸ ਬਾਰੇ ਨੌਲੇਜ ਹੁੰਦੀ ਨਹੀਂ। ਉੱਥੇ ਮੱਲ ਦੀ, ਕਿਸੇ ਪਲੇਅਰ ਦੀ ਇੱਜ਼ਤ ਔਰ ਉਹਦੀ ਇੰਨਾ ਵੱਡਾ ਨਾਮ ਦਾਅ ਤੇ ਲੱਗਿਆ ਹੁੰਦਾ ਔਰ ਕਿਸੇ ਮੱਲ ਨੂੰ ਵੀ ਖਾਮਖਾ ਹਰਾ ਦੇਣਾ ਇਹ ਚੰਗੀ ਗੱਲ ਨਹੀਂ। ਸੋ ਛਿੰਝ ਕਮੇਟੀਆਂ ਅੱਗੇ ਬੇਨਤੀ ਹੈ ਕਿ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਨਹੀਂ ਹੈਗੀਆਂ, ਬਹੁਤ ਵੱਡੀਆਂ ਚੀਜ਼ਾਂ ਨੇ, ਇਹਨਾਂ ਤੇ ਧਿਆਨ ਦਿਓ। ਅੰਪਾਇਰ ਜਿਹੜਾ ਉਹ ਬਹੁਤ ਹੀ ਮੰਝਿਆ ਹੋਇਆ, ਨੈਸ਼ਨਲ, ਪੰਜਾਬ ਜਾਂ ਇਸ ਖੇਤਰ ਦੇ ਵਿੱਚ ਪੂਰੀ ਜਾਣਕਾਰੀ, ਪੂਰੇ ਨਿਯਮਾਂ ਦਾ ਉਹਨੂੰ ਪਤਾ ਹੋਵੇ, ਉਹ ਖੜਾ ਕਰਿਆ ਕਰੋ, ਤੇਰੇ ਮੇਰੇ ਵਰਗਾ ਚੱਕ ਕੇ ਨਾ ਖੜਾ ਕਰ ਦਿਆ ਕਰੋ। ਸੋ ਜੇ ਵੀਡੀਓ ਚੰਗੀ ਲੱਗੇ ਤੇ ਦੋਸਤੋ ਲਾਈਕ, ਸ਼ੇਅਰ, ਕਮੈਂਟ ਕਰਕੇ ਬੱਲੇ ਬੱਲੇ ਵਲੌਗ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।